ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਡੰਡਉਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸਰਣਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਧ ਸੰਗਤ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਨੇ ਬਖਸ਼ਿਸ਼ ਕਰਕੇ ਮਨੁੱਖਾ ਦੇਹੀ ਦਿੱਤੀ ਆ ਔਰ ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨੁਸ਼ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ ਸਾ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ ਮਾਨਸ ਜਨਮ ਕਾ ਇਹੀ ਲਾਹੋ। ਇਹੋ ਹੀ ਤੇਰਾ ਅਵਸਰ, ਇਹੋ ਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕਿਆਰ ਬਹੁਤ ਜਿੱਦ ਕਰੇ ਪੁਕਾਰ ਪੁਕਾਰ। ਪਰਮਾਤਮਾ ਜੀ ਨੇ ਮਨੁੱਖਾ ਦੇਹੀ ਦੇ ਵਿੱਚ ਵਾਹਿਗੁਰੂ ਪਰਮਾਤਮਾ ਜੀ ਦੀ ਪ੍ਰਾਪਤੀ ਕਰਨ ਵਾਸਤੇ ਉਪਦੇਸ਼ ਦਿੱਤਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇਹ। ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਸਾਧ ਸੰਗਤ, ਜੀਵ ਸਦਾ ਸੁਖ ਚਾਹੁੰਦਾ ਔਰ ਕੋਈ ਵੀ ਦੁੱਖ ਨਹੀਂ ਚਾਹੁੰਦਾ ਕਿ ਮੈਨੂੰ ਦੁੱਖ ਮਿਲੇ। ਮਹਾਰਾਜ ਕਹਿੰਦੇ ਕਿ ਭਾਈ ਜੇ ਤੂੰ ਸਦਾ ਹੀ ਸੁਖੀ ਹੋਣਾ ਚਾਹੁੰਦਾ ਆ, ਤੈਨੂੰ ਜੁਗਤੀ ਦਿੰਦੇ ਆ, ਔਰ ਉਹ ਜੁਗਤੀ ਹੈਗੀ ਆ ਸਰਨ ਰਾਮ ਕੀ ਲੇਹ। ਸਰ ਕਹਿੰਦੇ ਨੇ ਤੀਰ ਨੂੰ, ਔਰ ਤੀਰ ਵਾਂਗੂ ਸਿੱਧਾ ਹੋ ਜਾ।
ਭਾਵ ਕਿ ਮਰਿਆਦਾ ਵਾਲਾ ਜੀਵਨ ਬਣਾ ਲਾ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਉਹ ਕਰਮ ਕਰੋ ਜੋ ਪਰਮਾਤਮਾ ਜੀ ਨੂੰ ਚੰਗਾ ਲੱਗੇ। ਉਹ ਕੰਮ ਨਹੀਂ ਕਰਨਾ ਜਿਹੜਾ ਵਾਹਿਗੁਰੂ ਪਰਮਾਤਮਾ ਜੀ ਨੂੰ ਚੰਗਾ ਨਾ ਲੱਗੇ। ਇਹੋ ਹੀ ਪਰਮਾਤਮਾ ਜੀ ਦੀ ਸ਼ਰਨ ਹੁੰਦੀ ਆ। ਤੋ ਮਹਾਰਾਜ ਕਹਿੰਦੇ ਕਿ ਜੀਵ ਸੋਚਦਾ ਕਿ ਬਹੁਤ ਜ਼ਿਆਦਾ ਪੈਸਾ ਹੋ ਜਾਵੇ ਤੇ ਫੇਰ ਹੀ ਸੁਖੀ ਹੋਊਂਗਾ। ਅਰਬ ਖਰਬ ਮਾਇਆ ਮਿਲੇ ਸੁਤੇ ਅਸਤ ਕੋ ਰਾਜ, ਤੁਲਸੀ ਹਰ ਕੇ ਨਾਮ ਬਿਨ ਸਭੇ ਨਰਕਾ ਸਾਜ। ਕਹਿੰਦੇ ਅਰਬਾਂ ਖਰਬਾਂ ਵੀ ਪੈਸੇ ਇਕੱਠੇ ਕਰ ਲਵੇਂਗਾ ਤੇ ਉਹ ਇਉਂ ਹੀ ਆ ਕਿ ਜਿਵੇਂ ਸੂਰਜ ਛਿਪਦਾ ਏ ਨਾ, ਹਨੇਰਾ ਪੈ ਜਾਂਦਾ, ਇਸੇ ਤਰ੍ਹਾਂ ਹੀ ਇਹ ਮਾਇਆ ਵਾਲੇ ਵੱਡੇ ਵੱਡੇ ਰਾਜੇ ਵੀ ਇਸੇ ਤਰ੍ਹਾਂ ਹੀ ਅਲੋਪ ਹੋ ਗਏ। ਹੁਣ ਉਹਨਾਂ ਦਾ ਕੋਈ ਨਿਸ਼ਾਨ ਨਹੀਂ ਦਿਖਦਾ। ਕਿੰਨੀਆਂ ਰਿਆਸਤਾਂ ਸੀਗੀਆਂ, ਰਿਆਸਤਾਂ ਦੇ ਰਾਜੇ, ਪਟਿਆਲਾ ਹੋਇਆ, ਜੀਂਦ ਹੋਇਆ, ਕਿੱਡੀਆਂ ਕਿੱਡੀਆਂ ਵੱਡੀਆਂ ਰਿਆਸਤਾਂ ਸੀਗੀਆਂ, ਉਹ ਸਾਰੀਆਂ ਰਿਆਸਤਾਂ ਜਿਹੜੀਆਂ ਹੈਗੀਆਂ ਉਹ ਖਤਮ ਹੋ ਗਈਆਂ। ਉਹਨਾਂ ਦਾ ਜਿਹੜਾ ਰਾਜ ਸੀ ਉਹ ਅਸਤ ਹੋ ਗਿਆ। ਜਿਵੇਂ ਸੂਰਜ ਅਸਤ ਹੋ ਕੇ ਹਨੇਰਾ ਹੋ ਜਾਂਦਾ, ਇੱਦਾਂ ਹੀ ਅਸਤ ਹੋ ਗਿਆ, ਰਾਜ ਖਤਮ ਹੋ ਗਿਆ। ਤੋ ਮਹਾਰਾਜ ਕਹਿੰਦੇ ਕਿ ਭਾਈ ਪੈਸੇ ਨਾਲ ਤੂੰ ਭੋਜਨ ਤੇ ਖਰੀਦ ਸਕਦਾ, ਵਧੀਆ ਵਧੀਆ ਭੋਜਨ ਖਰੀਦ ਲਏਗਾ, ਪਰ ਭੁੱਖ ਕਿੱਥੋਂ ਖਰੀਦੇਗਾ? ਪੈਸੇ ਨਾਲ ਤੂੰ ਕੋਠੀਆਂ ਖਰੀਦ ਸਕਦਾ, ਕੋਠੀਆਂ ਦੇ ਵਿੱਚ ਡਬਲ ਬੈੱਡ ਖਰੀਦ ਸਕਦਾ, ਪਰ ਨੀਂਦ ਕਿਹੜੇ ਬਾਜ਼ਾਰ ਦੇ ਵਿੱਚੋਂ ਖਰੀਦੇਗਾ? ਇਹ ਜਿਹੜੀ ਨੀਂਦ ਆ ਤੇ ਭੁੱਖ ਵਾ, ਇਹ ਉਹਨੂੰ ਹੀ ਪ੍ਰਾਪਤ ਹੁੰਦੀ ਆ ਜਿਹੜਾ ਪਰਮਾਤਮਾ ਜੀ ਦੀ ਸ਼ਰਨ ਦੇ ਵਿੱਚ। ਨਹੀਂ ਤਾਂ ਵੱਡੇ ਵੱਡੇ ਜੋ ਦੀਸੇ ਰੋਗ ਤਿਸ ਕੋ ਵਿਆਪੇ ਚਿੰਤਾ ਰੋਗ। ਜਿਹੜੇ ਵੱਡੇ ਵੱਡੇ ਅਮੀਰ ਨੇ, ਬਹੁਤ ਜ਼ਿਆਦਾ ਪੈਸਾ ਵਾ, ਉਹਨਾਂ ਨੂੰ ਵੀ ਨਾ ਤੇ ਕੁਝ ਖਾਣ ਨੂੰ ਮਿਲਦਾ ਤੇ ਨਾ ਉਹਨਾਂ ਨੂੰ ਰਾਤ ਨੂੰ ਨੀਂਦ ਆਉਂਦੀ ਆ। ਗੋਲੀ ਖਾ ਕੇ ਉਹ ਭੋਜਨ ਪਚਾਉਂਦੇ ਆ ਤੇ ਗੋਲੀ ਖਾ ਕੇ ਹੀ ਉਹ ਨੀਂਦ ਲੈਂਦੇ ਆ। ਮਹਾਰਾਜ ਕਹਿੰਦੇ ਆ ਕਿ ਉਹ ਵੀ ਦੁਖੀ ਆ, ਵੱਡੇ ਵੱਡੇ ਜਿਹੜੇ ਲੋਕ ਉਹ ਵੀ ਦੁਖੀ ਆ। ਕਿਉਂ? ਕਿਉਂਕਿ ਉਹਨਾਂ ਨੂੰ ਵੀ ਇਹੋ ਜਿਹੀਆਂ ਬਿਮਾਰੀਆਂ ਲੱਗੀਆਂ ਹੋਈਆਂ, ਨਾ ਉਹ ਮਿੱਠਾ ਖਾ ਸਕਦੇ ਆ, ਨਾ ਉਹ ਤਲਿਆ ਖਾ ਸਕਦੇ ਆ, ਤੇ ਇਹੋ ਹੀ ਉਹਨਾਂ ਨੂੰ ਚਿੰਤਾ ਲੱਗੀ ਰਹਿੰਦੀ ਹੈ ਕਿ ਹੋਰ ਕਿਸ ਤਰ੍ਹਾਂ ਆ ਜਾਵੇ, ਹੋਰ ਕਿਸ ਤਰ੍ਹਾਂ ਆ ਜਾਵੇ। ਇਹ ਤਿਸਨਾ ਵੱਡਾ ਰੋਗ ਲੱਗਾ, ਮਰਨ ਮਨਹੁ ਵਿਸਾਰਿਆ, ਕਿਉਂਕਿ ਉਹਨਾਂ ਨੇ ਮਰਨਾ ਮਨੋਂ ਵਿਸਾਰ ਦਿੱਤਾ। ਬਾਕੀ ਸਾਰੀ ਦੁਨੀਆ ਨੇ ਮਰ ਜਾਣਾ ਵਾ, ਪਰ ਮੈਂ ਨਹੀਂ ਮਰਨਾ।
ਮੈਂ ਨਹੀਂ ਮਰਨਾ, ਮੈਂ ਤੇ ਧਨ ਸਾਰਾ ਸੰਸਾਰ ਦਾ ਇਕੱਠਾ ਕਰਨਾ। ਤੋ ਮਹਾਰਾਜ ਕਹਿੰਦੇ ਗੁਰਮੁਖੋ, ਪਦਾਰਥਾਂ ਵਿੱਚ ਸੁੱਖ ਲੱਭਦੇ ਆ ਇਹ ਲੋਕ, ਪਦਾਰਥਾਂ ਵਿੱਚ ਸੁੱਖ ਨਹੀਂ ਹੈਗਾ। ਦੇਖਣ ਦੇ ਵਿੱਚ, ਸੁਣਨ ਦੇ ਵਿੱਚ, ਵਾਸ਼ਨਾ ਦੇ ਵਿੱਚ, ਭੋਜਨ ਦੇ ਵਿੱਚ, ਭੋਗ ਦੇ ਵਿੱਚ ਇਹ ਸਾਧ ਸੰਗਤ ਮਜ਼ਾ ਹੁੰਦਾ। ਪਰਾਇਆ ਤਨ ਦੇਖਣਾ, ਪਰਾਇਆ ਧਨ ਦੇਖਣਾ, ਕੰਨਾਂ ਦੇ ਨਾਲ ਚੁਗਲੀਆਂ ਸੁਣਨੀਆਂ ਔਰ ਤਰ੍ਹਾਂ ਤਰ੍ਹਾਂ ਦੇ ਮਿਰਚ ਮਸਾਲਿਆਂ ਵਾਲੇ ਭੋਜਨ ਖਾਣੇ, ਭੋਗ ਪ੍ਰਾਪਤ ਕਰਨੇ, ਇਹ ਸਾਰੇ ਹੀ ਛਿਣ ਭਰ ਦਾ ਮਜ਼ਾ ਔਰ ਉਸ ਤੋਂ ਬਾਅਦ ਜ਼ਿੰਦਗੀ ਭਰ ਦੀ ਸਜ਼ਾ। ਸੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹੋ ਕਹਿੰਦੇ ਨੇ ਕਿ ਸਾਧ ਸੰਗਤ ਅਸਲ ਦੇ ਵਿੱਚ ਸੁੱਖ ਜਿਹੜਾ ਹੈਗਾ ਜਦੋਂ ਜੀਵ ਬ੍ਰਹਮ ਦੇ ਵਿੱਚ ਮਿਲ ਜਾਂਦਾ, ਵਾਹਿਗੁਰੂ ਪਰਮਾਤਮਾ ਦੇ ਵਿੱਚ ਮਿਲ ਜਾਂਦਾ। ਜਦੋਂ ਸੂਰਜ ਕਿਰਨ ਮਿਲੀ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਕਾਮ। ਜਦੋਂ ਇਹਦੀ ਜੋਤ ਜਿਹੜੀ ਹੈਗੀ ਹੈ ਪਰਮ ਜੋਤ ਦੇ ਵਿੱਚ ਮਿਲ ਜਾਂਦੀ ਆ ਤੇ ਫਿਰ ਵਿਛੜਦੀ ਨਹੀਂ। ਤੋ ਮਹਾਰਾਜ ਕਹਿੰਦੇ ਕਿ ਇਹੋ ਹੀ ਸ਼ਰਨ ਹੁੰਦੀ ਆ, ਇਥੋਂ ਹੀ ਸਾਰੇ ਸੁੱਖ ਪ੍ਰਾਪਤ ਹੁੰਦੇ ਆ। ਕਿਉਂ? ਕਿਉਂਕਿ ਸਤ ਚਿੱਤ ਆਨੰਦ ਸਰੂਪ ਜਿਹੜਾ ਪਰਮਾਤਮਾ ਏ ਉਹਦੀ ਪ੍ਰਾਪਤੀ ਹੋ ਜਾਂਦੀ ਆ। ਸਤ ਦਾ ਮਤਲਬ ਕਿ ਜਿਹਦਾ ਵਿਵਹਾਰ ਸੱਤ ਆ, ਬਦਲਦਾ ਨਹੀਂ, ਜਿਹਦੇ ਵਿੱਚ ਛਲ ਕਪਟ ਧੋਖਾ ਫਰੇਬ ਨਹੀਂ ਹੈਗਾ, ਜੀਵਨ ਬਿਲਕੁਲ ਨਿਰਮਲ ਆ, ਉਹਨੂੰ ਕਹਿੰਦੇ ਨੇ ਸਤ। ਚਿੱਤ ਕਹਿੰਦੇ ਨੇ ਚੇਤਨਾ ਨੂੰ, ਗਿਆਨ ਨੂੰ। ਜਿਹਦਾ ਵਿਵਹਾਰ ਚੰਗਾ ਹੁੰਦਾ ਉਹਦੀ ਮੱਤ ਵੀ ਚੰਗੀ ਹੁੰਦੀ ਆ, ਤੇ ਜਿਹਦੀ ਮੱਤ ਚੰਗੀ ਹੁੰਦੀ ਆ ਆਨੰਦ, ਉਹਦੇ ਮਨ ਦੇ ਵਿੱਚ ਆਨੰਦ ਆਉਂਦਾ। ਤੋ ਮਹਾਰਾਜ ਕਹਿੰਦੇ ਕਿ ਇਸੇ ਹੀ ਸਤ ਚਿੱਤ ਆਨੰਦ ਦੀ ਪ੍ਰਾਪਤੀ ਵੱਲ ਇਸ਼ਾਰਾ ਕਿ ਇਹੋ ਹੀ ਸਭ ਤੋਂ ਵੱਡਾ ਸੁੱਖ ਆ। ਮਹਾਰਾਜ ਕਹਿੰਦੇ ਉਦਮ ਕਰਿੰਦਿਆਂ ਜੀਵ ਤੂੰ ਕਮਾਵਦਿਆਂ ਸੁਖ ਭੁੰਚ, ਧਿਆਨ ਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਦ। ਜੇ ਤੂੰ ਉਦਮ ਕਰੇਂਗਾ, ਸੱਚੀ ਕਿਰਤ ਕਰੇਂਗਾ, ਤੇ ਤੂੰ ਫਿਰ ਭਾਈ ਉਸ ਕਮਾਈ ਤੋਂ ਧਨ ਪਦਾਰਥ ਖਾਏਂਗਾ, ਸੁੱਖ ਖਾਏਂਗਾ, ਭੋਜਨ ਪ੍ਰਸ਼ਾਦ ਛਕੇਂਗਾ, ਪਰ ਇਹ ਧਿਆਨ ਰੱਖੀਂ ਕਿ ਜਿਹੜਾ ਕਮਾਇਆ ਹੋਇਆ ਧਨ ਆ ਉਹਨੂੰ ਵਰਤਣਾ ਕਿੱਦਾਂ, ਧਿਆਨ ਦਿਆਂ, ਧਿਆਨ ਦੇ ਨਾਲ ਹੀ ਭੋਜਨ ਕਮਾਉਣਾ ਵਾ, ਧਿਆਨ ਦੇ ਨਾਲ ਹੀ ਭੋਜਨ ਖਾਣਾ, ਤਾਂ ਹੀ ਕਹਿੰਦੇ ਨੇ ਕਿ ਉਹ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਦੀ ਪ੍ਰਾਪਤੀ ਹੁੰਦੀ ਆ ਔਰ ਚਿੰਤਾ ਸਾਰੀ ਉਤਰ ਜਾਂਦੀ ਆ। ਜਦੋਂ ਮਿਲਾਵਟ ਵਾਲਾ ਪਦਾਰਥ ਵੇਚਦਾ ਉਦੋਂ ਹੀ ਮਨੁੱਖ ਨੂੰ ਚਿੰਤਾ ਲੱਗਦੀ ਆ, ਤੇ ਮਿਲਾਵਟ ਵਾਲਾ ਜਿਹੜਾ ਧਨ ਆ, ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਧਿਆਨ ਲਟਾਵੇ, ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਿਬੇੜਾ ਤੇਰੇ ਜੇ ਪਿਲੀਜੇ। ਜਦੋਂ ਮੈਲੀ ਕਿਰਤ ਕਰਕੇ ਘਰ ਲੈ ਕੇ ਆਉਂਦਾ, ਪਦਾਰਥ ਘਰ ਲੈ ਕੇ ਆਉਂਦਾ ਵਾ, ਤੇ ਉਹ ਹੀ ਫਿਰ ਲੜਾਈ ਝਗੜੇ ਦਾ ਕਾਰਨ ਬਣਦੀ ਆ, ਚਿੰਤਾ ਦਾ ਕਾਰਨ ਬਣਦੀ ਆ। ਤੇ ਮਹਾਰਾਜ ਕਹਿੰਦੇ ਨੇ, ਜਹਾਂ ਸੁਮਤੀ ਤਹਾਂ ਸੰਪਤ ਨਾਨਾ, ਜਹਾਂ ਕੁਮਤੀ ਤਹਾਂ ਬਿਪਤ ਨਿਧਾਨਾ। ਜਿੱਥੇ ਘਰ ਦੇ ਵਿੱਚ ਸੱਚੀ ਕਿਰਤ ਹੁੰਦੀ ਆ, ਉੱਥੇ ਫਿਰ ਪਰਿਵਾਰ ਦੇ ਮੈਂਬਰਾਂ ਦੀ ਮਤੀ ਵੀ ਸੁਮਤੀ ਹੋ ਜਾਂਦੀ ਆ, ਤੇ ਜਿੱਥੇ ਸੁਮਤੀ ਹੁੰਦੀ ਆ ਉੱਥੇ ਹਰੇਕ ਪ੍ਰਕਾਰ ਦੀ ਸੰਪਦਾ ਆਉਂਦੀ ਆ, ਧਨ ਪਦਾਰਥ ਆਉਂਦਾ, ਸੁੱਖ ਸਹੂਲਤ ਆਉਂਦੀ ਆ। ਜਿੱਥੇ ਮੈਲੀ ਕਿਰਤ ਆਉਂਦੀ ਆ ਉੱਥੇ ਸਾਰੇ ਜੀਆਂ ਦਾ ਜਿਹੜਾ ਬੁੱਧੀ ਆ ਉਹ ਭ੍ਰਿਸ਼ਟ ਹੋ ਜਾਂਦੀ ਆ, ਕੁਮਤੀ ਹੋ ਜਾਂਦੀ ਆ, ਤੇ ਜਦੋਂ ਕੁਮਤੀ ਹੋ ਜਾਂਦੀ ਆ ਤੇ ਫਿਰ ਸਾਰਾ ਧਨ ਪਦਾਰਥ ਖਰਾਬ ਹੋ ਜਾਂਦਾ, ਵਿਗੜ ਜਾਂਦਾ, ਬਿਪਤਾ ਆ ਜਾਂਦੀ ਆ। ਇਸ ਕਰਕੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜੈਸਾ ਖਾਏ ਅੰਨ ਤੈਸਾ ਹੋਵੇ ਮਨ। ਜੇ ਪਵਿੱਤਰ ਅੰਨ ਖਾਏਗਾ ਤੇ ਪਵਿੱਤਰ ਹੀ ਮਨ ਹੋ ਜਾਊਗਾ, ਜੇ ਮੈਲਾ ਅੰਨ ਖਾਊਗਾ ਤੇ ਮੈਲਾ ਹੀ ਮਨ ਹੋ ਜਾਊਗਾ। ਪਹਿਲਾ ਸੁੱਖ ਨਿਰੋਗੀ ਕਾਇਆ, ਦੂਜਾ ਸੁੱਖ ਘਰ ਵਿੱਚ ਹੋਵੇ ਮਾਇਆ, ਤੀਜਾ ਸੁੱਖ ਪਤਵੰਤੀ ਨਾਰੀ, ਚੌਥਾ ਸੁੱਖ ਪੁੱਤਰ ਆਗਿਆਕਾਰੀ। ਇੱਥੇ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਾਲ ਹੀ ਇਹ ਉਪਦੇਸ਼ ਕਰਦੇ ਆ ਕਿ ਭਾਈ ਜਿਹੜਾ ਸੁੱਖ ਹੁੰਦਾ, ਜਿਸ ਤਰ੍ਹਾਂ ਸਬਜ਼ੀ ਆ, ਕੱਚੀ ਸਬਜ਼ੀ ਖਾਧੀ ਨਹੀਂ ਜਾ ਸਕਦੀ, ਪਰ ਜਦੋਂ ਸਬਜ਼ੀ ਦੇ ਵਿੱਚ ਮਿਰਚ ਪੈਂਦਾ, ਮਸਾਲਾ ਪੈਂਦਾ, ਲੂਣ ਪੈਂਦਾ, ਹਲਦੀ ਪੈਂਦੀ ਆ, ਗੰਢਾ ਪੈਂਦਾ, ਧਨੀਆ ਪੈਂਦਾ, ਤੇ ਫਿਰ ਉਹੋ ਹੀ ਸਬਜ਼ੀ ਜਿਹੜੀ ਹੈਗੀ ਆ ਉਹ ਸਵਾਦਿਸ਼ਟ ਬਣ ਜਾਂਦੀ ਆ। ਇਸੇ ਤਰ੍ਹਾਂ ਹੀ ਇਹ ਜਿਹੜਾ ਸੁੱਖ ਹੁੰਦਾ, ਇਹ ਵੀ ਸਾਰੇ ਮਿਸ਼ਰਣ ਤੋਂ ਹੀ ਸੁੱਖ ਪ੍ਰਾਪਤ ਹੁੰਦਾ। ਤੋਂ ਪਹਿਲਾ ਸੁੱਖ ਨਿਰੋਗੀ ਕਾਇਆ। ਕਹਿੰਦੇ ਕਿ ਸਭ ਤੋਂ ਪਹਿਲੋਂ ਤੇ ਪੁਰਸ਼ ਦਾ ਸਰੀਰ ਜਿਹੜਾ ਹੈਗਾ ਉਹ ਨਿਰੋਗੀ ਹੋਣਾ ਚਾਹੀਦਾ, ਤੰਦਰੁਸਤ ਹੋਣਾ ਚਾਹੀਦਾ। ਜੇਕਰ ਤੰਦਰੁਸਤ ਸਰੀਰ ਹੋਵੇਗਾ ਤੇ ਫਿਰ ਉਹ ਸੱਚੀ ਕਿਰਤ ਕਰੇਗਾ ਤੇ ਘਰ ਦੇ ਵਿੱਚ ਧਨ ਆਊਗਾ, ਮਾਇਆ ਆਊਗੀ।
ਜੇ ਹੁਣ ਉਹ ਘਰ ਦੇ ਵਿੱਚ ਮਾਇਆ ਆਊਗੀ ਤੇ ਫਿਰ ਪਤਵੰਤੀ ਇਸਤਰੀ ਦੇ ਨਾਲ ਵਿਆਹ ਹੋਊਗਾ, ਉਹਨੂੰ ਪਤਵੰਤੀ ਇਸਤਰੀ ਮਿਲੇਗੀ। ਕਿਉਂ? ਕਿਉਂਕਿ ਸਰੀਰ ਬਲਵਾਨ ਆ ਤੇ ਫਿਰ ਉਹ ਪਤਨੀ ਦੇ ਸਰੀਰ ਨੂੰ ਵੀ ਸੁੱਖ ਦਊਗਾ ਤੇ ਉਹਦੇ ਤੋਂ ਮਾਇਆ ਕਮਾਈ ਜਾਊਗੀ ਤੇ ਮਾਇਆ ਤੋਂ ਫਿਰ ਪਤਨੀ ਦੀਆਂ ਲੋੜਾਂ ਪੂਰੀਆਂ ਕਰੇਗਾ। ਇਹੋ ਹੀ ਪਤਵੰਤੀ ਇਸਤਰੀ ਆ। ਤੋ ਮਹਾਰਾਜ ਕਹਿੰਦੇ ਆ ਕਿ ਭਾਈ ਜੇ ਤੂੰ ਇਸਤਰੀ ਨੂੰ ਸਰੀਰ ਦਾ ਸੁੱਖ ਹੀ ਨਹੀਂ ਦੇ ਸਕਿਆ, ਉਹਦੀਆਂ ਲੋੜਾਂ ਹੀ ਨਹੀਂ ਪੂਰੀਆਂ ਕਰ ਸਕਿਆ, ਤੇ ਫੇਰ ਤੇਰਾ ਗ੍ਰਸਤ ਕਾਹਦਾ? ਮਹਾਰਾਜ ਕਹਿੰਦੇ ਆ ਕਿ ਭਾਈ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਹੋ ਜਾਵੇ ਤੇ ਪਤੀਬ੍ਰਤਾ ਇਸਤਰੀ ਮਿਲ ਜਾਵੇ, ਚੌਥਾ ਸੁੱਖ ਪੁੱਤਰ ਆਗਿਆਕਾਰੀ। ਜੇ ਸਾਰਾ ਕੁਝ ਠੀਕ ਹੋਵੇ ਤੇ ਪੁੱਤਰ ਵੀ ਆਗਿਆਕਾਰੀ ਹੋ ਜਾਂਦਾ, ਕਿਉਂਕਿ ਬਚਪਨ ਦੇ ਵਿੱਚ ਹੀ ਪਤੀਬ੍ਰਤਾ ਇਸਤਰੀ ਜਿਹੜੀ ਆ ਉਹ ਬਚਪਨ ਦੇ ਵਿੱਚ ਹੀ ਆਪਣੇ ਪੁੱਤਰ ਨੂੰ ਸੰਸਕਾਰ ਦਿੰਦੀ ਆ ਤੇ ਉਹੋ ਹੀ ਪੁੱਤਰ ਫਿਰ ਆਗਿਆਕਾਰੀ ਹੁੰਦਾ। ਜੇਕਰ ਬਚਪਨ ਦੇ ਵਿੱਚ ਹੀ ਮੋਬਾਇਲ ਫੜਾ ਦਿੱਤਾ ਤੇ ਫਿਰ ਉਹ ਪੁੱਤਰ ਜਿਹੜਾ ਅੱਗੇ ਜਾ ਕੇ ਫਿਰ ਉਹ ਆਗਿਆਕਾਰੀ ਨਹੀਂ ਹੁੰਦਾ। ਇਸ ਕਰਕੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਕਈ ਵਾਰੀ ਪਤੀ ਪਤਨੀ ਨਿੱਕੀ ਨਿੱਕੀ ਗੱਲ ਦੇ ਉੱਤੇ ਘਰ ਦੇ ਵਿੱਚ ਬੇਸਵਾਦੀ ਕਰਦੇ ਆ। ਤੋ ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਹਮੇਸ਼ਾ ਹੀ ਬੇਸਵਾਦੀ ਤੋਂ ਬਚਣਾ ਚਾਹੀਦਾ। ਕਹੋ ਨਾਨਕ ਸੁਨ ਰੇ ਮਨਾ, ਦੁਰਲਭ ਮਾਨੁਖ ਦੇਹ। ਸਾਧ ਸੰਗਤ, ਬਾਕੀ ਦੀਆਂ ਜਿਹੜੀਆਂ ਜੂਨਾਂ ਹੁੰਦੀਆਂ ਵਾ, ਇਹ ਸਾਰੀਆਂ ਭੋਗ ਜੂਨਾਂ ਹੁੰਦੀਆਂ ਵਾ। ਜੋ ਵੀ ਇਹਨਾਂ ਨੂੰ ਕਰਮ ਦਿੱਤਾ ਉਹ ਹੀ ਇਹਨਾਂ ਨੇ ਕਰਨਾ, ਬਦਲ ਕੇ ਕਰਮ ਨਹੀਂ ਕੋਈ ਕਰ ਸਕਦੀ। ਪਰ ਇਹ ਜਿਹੜੀ ਮਨੁੱਖਾ ਜੂਨ ਆ, ਇਹੋ ਹੀ ਇੱਕ ਜੂਨ ਆ ਜਿਹੜੀ ਕਰਮ ਬਦਲ ਸਕਦੀ ਆ। ਇਹ ਆਪ ਵੀ ਪ੍ਰਸੰਨ ਰਹਿ ਸਕਦੀ ਤੇ ਦੂਸਰਿਆਂ ਨੂੰ ਵੀ ਪ੍ਰਸੰਨ ਕਰ ਸਕਦੀ ਹੈ। ਚਾਹੇ ਤੇ ਆਪ ਵੀ ਦੁਖੀ ਹੋ ਜਾਵੇ ਤੇ ਦੂਸਰਿਆਂ ਨੂੰ ਦੁਖੀ, ਦੂਸਰਿਆਂ ਨੂੰ ਵੀ ਦੁਖੀ ਕਰ ਦੇਵੇ। ਇਹ ਜੋ ਮਰਜ਼ੀ ਕਰ ਦੇਵੇ, ਚਾਹੇ ਤੇ ਕਿਸੇ ਦਾ ਧਨ ਲੁੱਟ ਲਵੇ ਤੇ ਚਾਹੇ ਕਿਸੇ ਭੁੱਖੇ ਨੂੰ ਰੋਟੀ ਖਵਾ ਦੇਵੇ। ਇਹ ਜੂਨੀ ਕਰਮ ਪ੍ਰਧਾਨ ਆ। ਮਹਾਰਾਜ ਕਹਿੰਦੇ ਕਿ ਪਸ਼ੂ ਜਿਹੜੇ ਹੁੰਦੇ ਆ, ਇਹ ਫਸਲਾਂ ਦੇ ਵਿੱਚ ਵੜ ਜਾਣ ਤੇ ਫਸਲਾਂ ਨੂੰ ਉਜਾੜ ਦਿੰਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਕਿ ਕੱਲ੍ਹ ਨੂੰ ਖਾਣਾ ਕੀ ਆ। ਲੇਕਿਨ ਮਨੁੱਖ ਹੀ ਇੱਕ ਇਹੋ ਜਿਹਾ ਜਿਹੜਾ ਫਸਲ ਨੂੰ ਪੈਦਾ ਵੀ ਕਰਦਾ ਉਸ ਤੋਂ ਬਾਅਦ ਅਗਲੇ ਸਾਲ ਵਾਸਤੇ ਬੀਜ ਵੀ ਰੱਖ ਲੈਂਦਾ ਵਾ ਅਤੇ ਕੁਝ ਖਾਣ ਵਾਸਤੇ ਵੀ ਰੱਖ ਲੈਂਦਾ ਅਤੇ ਬਾਕੀ ਦੇ ਜਿਹੜੇ ਵਧੇ ਹੋਏ ਆ ਉਹ ਵੇਚ ਵੀ ਦਿੰਦਾ। ਇਸੇ ਕਰਕੇ ਹੀ ਮਨੁੱਖ ਕਰਕੇ ਹੀ ਇਹ ਸਾਰਾ ਸੰਸਾਰ ਹਰਿਆ ਭਰਿਆ ਵਾ। ਜੀਵ ਜੋ ਵੀ ਸ੍ਰਿਸ਼ਟੀ ਆ, ਇਹ ਸਾਰੀ ਇਹ ਮਨੁੱਖ ਕਰਕੇ ਹੀ ਸੁਰੱਖਿਅਤ ਆ। ਤੋ ਮਹਾਰਾਜ ਕਹਿੰਦੇ ਨੇ ਇਸੇ ਕਰਕੇ ਹੀ ਇਹ ਜਿਹੜੀ ਜ- ਜੂਨ ਆ, ਇਹ ਦੁਰਲੱਭ ਆ। ਨਹੀਂ ਤੇ ਜੇਕਰ ਇਹ ਵਾਹਿਗੁਰੂ ਪਰਮਾਤਮਾ ਦੀ ਪ੍ਰਾਪਤੀ ਤੋਂ ਇਹ ਖੁੰਝ ਗਿਆ ਤੇ ਫਿਰ ਇਹ ਬਿਨਾਂ ਪਸ਼ੂ ਢੋਰ ਆ, ਬਿਨ ਬੂਝੇ ਪਸ਼ੂ ਢੋਰ। ਜੇ ਪਰਮਾਤਮਾ ਦੀ ਪ੍ਰਾਪਤੀ ਕਰ ਲਈ ਤੇ ਦੁਰਲੱਭ ਆ, ਤੇ ਜੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਕੀਤੀ ਤੇ ਫਿਰ ਇਹ ਨਖਿੱਧ ਜੂਨਾਂ ਤੋਂ ਵੀ ਨਖਿੱਧ ਆ। ਇਹੋ ਹੀ ਮਹਾਰਾਜ ਕਹਿੰਦੇ ਨੇ ਕਿ ਜਿਸ ਤਰ੍ਹਾਂ ਕਈਆਂ ਨੂੰ ਗੁਰਦੇ ਵਿੱਚ ਪੱਥਰੀ ਹੋ ਜਾਂਦੀ ਹੈ, ਜਦੋਂ ਪੱਥਰੀ ਮੋਟੀ ਹੋ ਜਾਂਦੀ ਹੈ ਤੇ ਨਿਕਲਦੀ ਨਹੀਂ ਗੀ, ਪਰ ਜੇਕਰ ਉਹ ਦਵਾਈ ਖਾ ਕੇ ਨਿਕਲੇ ਤੇ ਉਹ ਫਿਰ ਇੱਕ ਪੱਥਰ ਵਾਂਗੂ ਨਿਕਲਦੀ ਆ, ਪੱਥਰ ਵਾਂਗੂ ਉਹ ਸਖਤ ਹੁੰਦੀ ਆ। ਹੁਣ ਮਨੁੱਖ ਤਾਂ ਰੋਟੀ ਖਾਂਦਾ ਜਾਂ ਸਬਜ਼ੀ ਖਾਂਦਾ, ਦਾਲ ਖਾਂਦਾ, ਫਲ ਖਾਂਦਾ, ਸਲਾਦ ਖਾਂਦਾ, ਨਰਮ ਨਰਮ ਚੀਜ਼ਾਂ ਖਾਂਦਾ, ਪਰ ਗੁਰਦੇ ਦੇ ਵਿੱਚ ਪੱਥਰ ਵਰਗੀ ਪੱਥਰੀ ਕਿੱਦਾਂ ਬਣ ਗਈ? ਸੋ ਸਾਧ ਸੰਗਤ, ਜਿਸ ਤਰ੍ਹਾਂ ਜਿਹੜਾ ਵੇਸਟ ਕਣ ਹੁੰਦੇ ਨੇ, ਜਦੋਂ ਇੱਕ ਕਣ ਦੇ ਨਾਲ ਦੂਸਰਾ ਕਣ ਚਿਪਕਦਾ ਤੇ ਫਿਰ ਹੌਲੀ ਹੌਲੀ ਗੁਰਦੇ ਦੇ ਵਿੱਚ ਕਹਿੰਦੇ ਕਣ ਦੇ ਨਾਲ ਕਣ ਜੁੜਦਾ ਜਾਂਦਾ, ਕਣ ਦੇ ਨਾਲ ਜੁੜਦਾ ਜਾਂਦਾ, ਉਹ ਹੀ ਕਣਾਂ ਦਾ ਸਮੂਹ ਜਿਹੜਾ ਹੈਗਾ ਉਹ ਪੱਥਰ ਵਾਂਗੂ ਬਣ ਜਾਂਦਾ, ਉਹ ਪੱਥਰੀ ਬਣ ਜਾਂਦਾ ਤੇ ਬਹੁਤ ਜ਼ਿਆਦਾ ਦੁਖੀ ਕਰਦਾ ਵਾ, ਪਿਸ਼ਾਬ ਨੂੰ ਰੋਕਦਾ, ਬਹੁਤ ਦੁਖੀ ਕਰਦਾ। ਤੋ ਮਹਾਰਾਜ ਕਹਿੰਦੇ ਨੇ ਕਿ ਭਾਈ ਇਸੇ ਹੀ ਤਰ੍ਹਾਂ ਜਿਹੜੀ ਨਿੰਦਾ, ਚੁਗਲੀ, ਈਰਖਾ, ਬਖੀਲੀ ਹੁੰਦੀ ਆ, ਇਹ ਪਹਿਲੋਂ ਪਹਿਲੋਂ ਮਿੱਠੀ ਲੱਗਦੀ ਆ, ਪਰ ਇਹ ਹੌਲੀ ਹੌਲੀ ਇਹ ਸੰਸਕਾਰ ਬਣ ਜਾਂਦਾ ਤੇ ਫਿਰ ਉਹੋ ਹੀ ਸੰਸਕਾਰ ਇਹਨੂੰ ਦੁਖੀ ਕਰਦਾ। ਇਸੇ ਹੀ ਤਰ੍ਹਾਂ ਜੇਕਰ ਸੇਵਾ, ਸਿਮਰਨ, ਦਾਨ ਪੁੰਨ ਕਰੇ ਤੇ ਉਹ ਵੀ ਇਕੱਠਾ ਹੋ ਕੇ ਤੇ ਸੰਸਕਾਰ ਬਣ ਜਾਂਦਾ ਤੇ ਜੀਵ ਨੂੰ ਸਦਾ ਹੀ ਸੁਖੀ ਕਰਦਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਸਿਮਰੋ ਸਿਮਰ ਸਿਮਰ ਸੁਖ ਪਾਓ।
ਕਿ ਜਿਸ ਤਰ੍ਹਾਂ ਕਣ ਕਣ ਜਿਹੜਾ ਹੈਗਾ ਉਹ ਗੁਰਦੇ ਦੇ ਵਿੱਚ ਜਮ੍ਹਾਂ ਹੋ ਜਾਂਦਾ ਤੇ ਪੱਥਰੀ ਬਣ ਜਾਂਦਾ, ਇਸੇ ਤਰ੍ਹਾਂ ਨਿੰਦਾ ਚੁਗਲੀ ਸੁਣ ਸੁਣ ਕੇ ਅੰਦਰ ਵਿਕਾਰ ਪੈਦਾ ਹੋ ਜਾਂਦਾ, ਸੰਸਕਾਰ ਪੈਦਾ ਹੋ ਜਾਂਦਾ, ਦੁਖੀ ਕਰਦਾ। ਇਸੇ ਹੀ ਤਰ੍ਹਾਂ ਜਿਹੜਾ ਸੇਵਾ ਕਰਦਾ, ਸਿਮਰਨ ਕਰਦਾ, ਦਾਨ ਪੁੰਨ ਭਲਾ ਪਰਉਪਕਾਰ ਕਰਦਾ, ਉਹਦੇ ਅੰਦਰ ਵੀ ਇਸੇ ਹੀ ਤਰ੍ਹਾਂ ਸੁੱਖ ਦੇਣ ਵਾਲਾ ਸੰਸਕਾਰ ਬਣ ਜਾਂਦਾ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹੋ ਹੀ ਉਪਦੇਸ਼ ਕਰਦੇ ਆ ਕਿ ਇੱਕ ਸੰਗ ਹੁੰਦਾ ਤੇ ਇੱਕ ਸਾਥ ਹੁੰਦਾ। ਜਿੱਦਾਂ ਕਹਿੰਦੇ ਕਿ ਨਹੀਂ, ਸੰਗ ਸਾਥ। ਤੋ ਜਿਹੜਾ ਸਰੀਰ ਦੇ ਨਾਲ ਚੱਲਦਾ ਉਹ ਸਾਥ ਹੁੰਦਾ, ਤੇ ਜਿਹੜਾ ਮਨ ਦੇ ਨਾਲ ਚੱਲੇ ਉਹ ਸੰਗ ਹੁੰਦਾ। ਤੋ ਸਾਧ ਸੰਗਤ, ਸਰੀਰ ਛੁੱਟ ਜਾਏ ਤੇ ਮੌਤ ਹੁੰਦੀ ਆ, ਤੇ ਜੇ ਮਨ ਛੁੱਟ ਜਾਏ ਤੇ ਮੁਕਤੀ ਹੁੰਦੀ ਆ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼, ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਸ਼ਲੋਕ ਦੇ ਵਿੱਚ ਸ਼ਰਨ ਦਾ ਉਪਦੇਸ਼ ਦਿੰਦੇ ਨੇ ਕਿ ਸੇਵਕ ਨੂੰ ਕਿਸ ਤਰ੍ਹਾਂ ਮਹਾਰਾਜ ਦੀ ਸ਼ਰਨ ਦੇ ਵਿੱਚ ਰਹਿਣਾ ਚਾਹੀਦਾ, ਉਹਦਾ ਹੁਕਮ ਮੰਨਣਾ ਚਾਹੀਦਾ। ਸਾਧ ਸੰਗਤ, ਇੱਕ ਵਾਰੀ ਇੱਕ ਗੁਰੂ ਜੀ ਦਾ ਚੇਲਾ ਬਣਿਆ ਔਰ ਕੁਦਰਤੀ ਬਾਰਿਸ਼ ਹੋਣ ਲੱਗ ਪਈ ਤੇ ਬਾਹਰ ਗਾਂ ਬੱਧੀ ਸੀਗੀ। ਗੁਰੂ ਜੀ ਕਹਿਣ ਲੱਗੇ ਚੇਲੇ ਨੂੰ ਕਿ ਬੇਟਾ, ਬਾਹਰ ਗਾਂ ਬੱਧੀ ਆ, ਬਾਰਿਸ਼ ਆ ਰਹੀ ਆ, ਬਾਹਰ ਜਾ, ਜਾ ਕੇ ਸੰਗਲ ਖੋਲ੍ਹ ਦੇ, ਗਾਂ ਨੂੰ ਮੁਕਤ ਕਰ ਦੇ। ਹੁਣ ਉਹ ਚੇਲਾ ਕਹਿਣ ਲੱਗਾ, ਗੁਰੂ ਜੀ ਮੈਂ ਤੇ ਆਪ ਹਾਲੇ ਬੰਧਨ ਦੇ ਵਿੱਚ ਆ, ਮੈਂ ਭਲਾ ਕਿਸੇ ਨੂੰ ਕੀ ਮੁਕਤ ਕਰ ਸਕਦਾ। ਗੁਰੂ ਜੀ ਸਮਝ ਗਏ ਬਈ ਇਹ ਤਾਂ ਮੇਰਾ ਹੀ ਗੁਰੂ ਆ। ਗੁਰੂ ਜੀ ਆਪ ਉੱਠੇ, ਬਾਹਰ ਗਏ, ਗਾਂ ਦਾ ਸੰਗਲ ਖੋਲ੍ਹਿਆ, ਗਾਂ ਨੂੰ ਆਜ਼ਾਦ ਕੀਤਾ। ਉਸ ਤੋਂ ਬਾਅਦ ਸ਼ਾਮ ਪੈ ਗਈ। ਗੁਰੂ ਜੀ ਕਹਿਣ ਲੱਗੇ, ਬੇਟਾ ਬਾਹਰ ਜਾ ਕੇ ਦੇਖ ਕੇ ਆ ਕਿ ਬਾਰਿਸ਼ ਹਟ ਗਈ ਕਿ ਨਹੀਂ ਹਟੀ। ਹੁਣ ਚੇਲਾ ਕਹਿਣ ਲੱਗਾ, ਗੁਰੂ ਜੀ ਆ ਬਾਹਰੋਂ ਆ ਦੇਖੋ ਤੁਹਾਡੇ ਕੋਲ ਬਿੱਲੀ ਆਈ ਆ, ਇਹਦੇ ਉੱਤੇ ਤੁਸੀਂ ਹੱਥ ਫੇਰੋ, ਜੇ ਤਾਂ ਤੁਹਾਡਾ ਹੱਥ ਗਿੱਲਾ ਹੋ ਗਿਆ ਤੇ ਸਮਝ ਲਿਓ ਕਿ ਬਾਰਿਸ਼ ਪੈ ਰਹੀ ਆ, ਜੇ, ਜੇ ਤੁਹਾਡਾ ਹੱਥ ਸੁੱਕਾ ਹੋ ਰਿਹਾ ਤੇ ਫਿਰ ਸਮਝ ਲਿਓ ਕਿ ਬਾਰਿਸ਼ ਬੰਦ ਹੋ ਗਈ ਆ।
ਗੁਰੂ ਜੀ ਚੁੱਪ ਕਰ ਗਏ। ਫਿਰ ਜਦੋਂ ਹਨੇਰਾ ਹੋ ਗਿਆ ਤੇ ਜਿਹੜਾ ਦੀਵਾ ਜਗਦਾ ਸੀਗਾ, ਗੁਰੂ ਜੀ ਕਹਿਣ ਲੱਗੇ ਕਿ ਬੇਟਾ ਆ ਦੀਵਾ ਬੁਝਾ ਦੇ, ਹੁਣ ਆਰਾਮ ਕਰ ਲਈਏ। ਫਿਰ ਅੰਮ੍ਰਿਤ ਵੇਲੇ ਉੱਠਣਾ। ਚੇਲਾ ਕਹਿਣ ਲੱਗਾ, ਗੁਰੂ ਜੀ ਮੈਂ ਤੇ ਆਪ ਰਜਾਈ ਦੇ ਵਿੱਚ ਵੜ ਗਿਆ ਵਾਂ, ਹੁਣ ਕੌਣ ਉੱਠੇ ਤੇ ਕੌਣ ਦੀਵਾ ਬੁਝਾਵੇ? ਤੁਸੀਂ ਇੱਦਾਂ ਕਰੋ, ਅੱਖਾਂ ਬੰਦ ਕਰ ਲਓ, ਸਮਝ ਲਿਓ ਕਿ ਦੀਵਾ ਬੰਦ ਹੋ ਗਿਆ, ਦੀਵਾ ਬੁਝ ਗਿਆ। ਗੁਰੂ ਜੀ ਸਮਝ ਗਏ ਕਿ ਚੇਲਾ ਤੇ ਆਲਸੀ ਆ। ਅੰਮ੍ਰਿਤ ਵੇਲਾ ਹੋਇਆ, ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਪਾਣ ਕੀਤਾ, ਭਗਤੀ ਕੀਤੀ। ਸਵੇਰਾ ਹੋਇਆ, ਇੱਕ ਭਗਤ ਆਇਆ ਲੱਡੂਆਂ ਦਾ ਡੱਬਾ ਲੈ ਕੇ। ਗੁਰੂ ਜੀ ਨੂੰ ਮੱਥਾ ਟੇਕਿਆ। ਗੁਰੂ ਜੀ ਨੇ ਆਵਾਜ਼ ਮਾਰੀ ਚੇਲੇ ਨੂੰ, ਬੇਟਾ। ਚੇਲਾ ਭੱਜਾ ਗਿਆ। ਹਾਂਜੀ ਗੁਰੂ ਜੀ। ਕਹਿੰਦੇ ਪੁੱਤਿਆ ਲੱਡੂਆਂ ਦਾ ਡੱਬਾ ਆਇਆ, ਭੋਗ ਲਵਾ ਨਾਲੇ ਵੰਡ ਦੇ। ਕਹਿਣ ਲੱਗਾ, ਗੁਰੂ ਜੀ ਸੱਤ ਬਚਨ ਅੱਗੇ ਤਿੰਨ ਤੁਹਾਡੇ ਬਚਨ ਨਹੀਂ ਮੰਨੇ, ਹੁਣ ਚੌਥਾ ਵੀ ਨਾ ਮੰਨਿਆ ਤੇ ਪਾਪ ਲੱਗੂਗਾ। ਗੁਰੂ ਜੀ ਡੱਬਾ ਫੜਿਆ ਤੇ ਭੋਗ ਲਵਾ ਕੇ ਵੰਡਣ ਲੱਗ ਪਿਆ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਇਹੋ ਹੀ ਉਪਦੇਸ਼ ਕਰਦੇ ਨੇ ਕਿ ਭਾਈ ਇਹ ਸ਼ਰਨ ਨਹੀਂ ਹੈਗੀ, ਹੁਕਮ ਮੰਨੇ ਹੋਵੇ ਪਰਵਾਨ ਤਾਂ ਦਰਗਹਿ ਕਾ ਸੁਖ ਪਾਏ ਜੀਉ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਜਾ ਕੇ ਬਚਨ ਮੰਨਿਆ। ਜੇ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਆਖਿਆ ਕਿ ਪੁਰਖਾ ਰਾਤ ਦੇ ਬਾਰਾਂ ਵਜੇ ਆ, ਸਾਡੇ ਬਸਤਰ ਧੋ ਕੇ ਲਿਆ, ਸੱਤ ਬਚਨ ਜੀ ਬਸਤਰ ਫੜੇ, ਦਰਿਆ ਤੇ ਗਏ, ਧੋਤੇ, ਸੁਕਾਏ, ਮਹਾਰਾਜ ਦੇ ਚਰਨਾਂ ਦੇ ਵਿੱਚ ਲਿਆਣ ਕੇ ਰੱਖਤੇ। ਜੇਕਰ ਬਾਰਿਸ਼ ਬਹੁਤ ਹੋਈ ਹੈ ਤੇ ਮਹਾਰਾਜ ਨੇ ਆਖਿਆ ਕਿ ਪੁਰਖਾ ਇਹ ਦਰਖਤ ਦੇ ਕਿੱਕਰ ਦੇ ਦਰਖਤ ਤੇ ਚੜ੍ਹ ਤੇ ਮਠਿਆਈਆਂ ਲਾਹ। ਸੱਤ ਬਚਨ ਗੁਰੂ ਜੀ ਕਿੱਕਰ ਦੇ ਉੱਤੇ ਚੜ੍ਹੇ, ਹਲੂਣਾ ਦਿੱਤਾ ਤੇ ਮਠਿਆਈਆਂ ਲੱਥੀਆਂ, ਸਾਰਿਆਂ ਨੇ ਛਕੀਆਂ। ਇਹ ਹੀ ਹੁਕਮ ਮੰਨਿਆ ਗੁਰੂ ਅੰਗਦ ਦੇਵ ਜੀ ਨੇ ਤੇ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਵਾਰਸ ਬਣੇ, ਉਹਨਾਂ ਦਾ ਸਰੂਪ ਹੋਏ। ਇਹੋ ਹੀ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਭਾਈ ਅਕਾਲ ਪੁਰਖ ਵਾਹਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਹੀ ਸਾਰੇ ਸੁੱਖ ਨੇ ਔਰ ਉਹਨਾਂ ਦੀ ਸ਼ਰਨ ਦੇ ਵਿੱਚ ਰਹਿ ਕੇ ਆਪਣੇ ਜੀਵਨ ਨੂੰ ਸਫਲਾ ਕਰੋ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।